ਜੈ ਭੀਮ ਜੈ ਭਾਰ ਮੇਰੇ ਬਹੁਤ ਸਤਿਕਾਰਯੋਗ ਸਾਥੀਓ ਮੈਂ ਅੱਜ ਜਿਹੜਾ ਅਮੇਦਕਰ ਨਗਰ ਜਲੰਧਰ ਦੇ ਵਿੱਚ ਅਮੇਦਕਰ ਨਗਰ ਪ੍ਰੀਤ ਨਗਰ ਮਤਲਬ ਚਿਗਟੀ ਬਾਈਪਾਸ ਦੇ ਕੋਲ ਆ ਜਿਹੜਾ ਉਹਦੇ ਬਾਰੇ ਗੱਲ ਕਰਨਾ ਚਾਹਨਾ ਸੁਣ ਕੇ ਦੁੱਖ ਲੱਗਾ ਕਿਉਂਕਿ ਕੁਝ ਲੋਕ ਮੈਂ ਸੁਣ ਰਿਹਾ ਸੀਗਾ ਕੁਝ ਲੋਕ ਜਿਹੜੇ ਨੇ ਉਹ ਕਹਿ ਰਹੇ ਕਿ ਅਸੀਂ 70 ਸਾਲ ਉਥੇ ਰਹੇ ਨੇ। ਕੋਈ 84 ਤੋਂ ਜ਼ਿਆਦਾ ਉੱਜੜ ਗਿਆ ਏ। ਜਾਂ ਕੁਝ ਲੋਕ ਬਸੀ ਦੇ ਬੈਠੇ ਆ। ਕੁਝ ਲੋਕ ਕਹਿੰਦੇ ਸਰ ਚੌਥੀ ਪੀੜੀ ਚੱਲ ਰਹੀ ਏ। ਤੇ ਸਰਕਾਰ ਜਿਹੜੀ ਏ ਉਹਨਾਂ ਦੇ ਮਕਾਨ ਜਿਹੜੀ ਉਹ ਢਾਡੇ ਤੁਲੀ ਹੋਈ ਏ। ਨੋਟਿਸ ਵਗੈਰਾ ਦੇ ਕੇ। ਇਹ ਹਾਈ ਕੋਰਟ ਦੇ ਹੁਕਮ ਜਾਂ ਕੋਰਟ ਦੇ ਜਿਹੜੇ ਹੁਕਮਾਂ ਦੇ ਮਾਜੋਂ ਕੋਰਟ ਆ ਜਾਂ ਹਾਈ ਕੋਰਟ ਮਾਜੋਂ ਹੈ। ਇਹਨਾਂ ਕੋਟਾਂ ਦੇ ਜਿਹੜੇ ਹੁਕਮ ਹੈ ਉਹ ਇਸੇ ਸਰਕਾਰ ਦੇ ਵਿੱਚ ਹੀ ਆਣ ਕੇ ਲੱਕ ਹੋਣੇ ਸੀਗੇ ਕਿਉਂਕਿ ਆਮ ਦੇਖਣ ਨੂੰ ਮਿਲਦਾ ਹੈ ਕਿ ਪਿੰਡਾਂ ਦੇ ਵਿੱਚ ਜਿਹੜੀ ਪੰਚਾਇਤੀ ਜ਼ਮੀਨ ਹੁੰਦੀ ਹੈ ਉਹ ਜਿਨ੍ਹਾਂ ਲੋਕਾਂ ਕੋਲ ਜਾਣਾ ਕੋਈ ਘਰ ਨਹੀਂ ਹੈ ਉਹਨਾਂ ਨੂੰ ਉਹਨੂੰ ਘਰ ਬਣਾ ਲ ਦਿੰਦੀ ਹੈ ਜਾਂ ਸਰਕਾਰਾਂ ਦਾ ਕੰਮ ਕੀ ਹੈ ਕਿ ਜਿਹੜਾ ਕੋਈ ਬੇ ਘਰ ਹੈ ਉਨੂੰ ਦਾ ਘਰ ਬਣਾ ਲਿਆ ਜਾਵੇ ਤਾਂ ਜੋ ਉਹ ਆਪਣੇ ਘਰ ਦੇ ਵਿੱਚ ਆਪਣਾ ਬਾਲ ਬੱਚਾ ਨਾਲ ਪਰਵਿਸ਼ ਕਰ सके ਆਪਣਾ ਪਾਲਣ ਕੋਲ ਨਿਕਾ ਸਕੇ ਗਰੀਬ ਲੋਕਾਂ ਵਾਸਤੇ ਸੈਂਟਰ ਸੰਘਾਰ ਦੀ ਵੀ ਸਕੀਮ ਆਈ ਸੀ ਕਿ ਅਗਰ ਤੁਹਾਡੇ ਕੋਲ ਜਗਾ ਹੈ ਤੇ ਤੁਹਾਨੂੰ ਉਹਦੇ ਮਕਾਨ ਬਣਾ ਦਿੱਤਾ ਜਾਊਗਾ ਅਗਰ ਤੁਹਾਡਾ ਪਰ ਮਕਾਨ ਡੋਟਾ ਹੈ ਤੁਹਾਡਾ ਮਕਾਨ ਬਣਾਕ ਦੇਣਗੇ 1,75 ਹਜ਼ਾਰ ਰੁਪਏ ਦੇ ਰਹੇ ਸੀ ਲੇਕਿਨ ਇਹ ਪੰਜਾਬ ਸਰਕਾਰ ਜਿਹੜੀ ਐ ਇਸ ਟਾਈਮ ਜਿਹੜੀ ਨਜੂਦਾ ਸਰਕਾਰ ਐ ਉਹ ਲੋਕਾਂ ਦੇ ਘਰ ਹਟਾਉਣ ਦੇ ਪਈ ਐ ਲੋਕਾਂ ਦੇ ਮੰਦਰ ਹਟਾਉਣ ਦੇ ਮਗਰ ਤੁਲੀ ਹੋਈ ਐ ਸਾਡਾ ਵੀ ਤਨਤਨ ਸਤਿਗੁਰੂ ਕਬੀਰ ਮਹਾਰਾਜ ਦਾ ਮੰਦਰ ਜਿਹੜਾ ਬਟਾਲੇ ਚ ਤਨਪੁਰਾ ਆਬਾਦੀ ਦੇ ਵਿੱਚ ਕਲੋਨੀ ਦੇ ਵਿੱਚ ਬਣਿਆ ਸੀ ਉਹਨੂੰ ਵੀ ਹਟਾ ਦਿੱਤਾ ਗਿਆ ਸਾਡਾ ਕੇਸ ਜਿਹੜਾ ਐ ਐਸਈ ਕਮਿਸ਼ਨ ਪੰਜਾਬ ਚ ਔਰ ਐਸਈ ਕਮਿਸ਼ਨ ਨੈਸ਼ਨਲ ਸੀ ਕਮਿਸ਼ਨ ਜਿਹੜਾ ਉੱਥੇ ਵੀ ਦਿੱਲੀ ਉੱਥੇ ਵੀ ਲੱਗਿਆ ਐ ਉਧਰ ਵੀ ਨੋਟਿਸ ਆਉਣੇ ਜਾ ਰਹੇ ਐ ਲੇਕਿਨ ਗਰੀਬਾਂ ਦੀ ਕੋਈ ਸੁਣਵਾਈ ਨਹੀਂ ਅੱਜ ਵੀ ਮੈਂ ਦੇਖ ਰਿਹਾ ਸੀ ਵੀਡੀਓ ਦੇਖ ਰਿਹਾ ਲੋਕੀ ਵਿਚਾਰੇ ਰੋ ਰਹੇ ਸੀਗੇ ਲੇਡੀਜ਼ ਬੱਚੇ ਬਜ਼ੁਰਗ ਜਿਨ੍ਹਾਂ ਨੂੰ 45 45 50 50 ਸਾਲ 60 ਸਾਲ ਸਾਲ ਉੱਥੇ ਰਹਿ ਗਏ ਆ ਜਾਂ ਇਹਨਾਂ ਨੂੰ ਅਗਰ ਉਹ ਸਰਕਾਰੀ ਜ਼ਮੀਨ ਜਿਹੜੀ ਹੈ ਇਹ ਪਹਿਲਾਂ ਨਹੀਂ ਨਜ਼ਰ ਆਉਂਦੀ ਜਦੋਂ ਤੇ ਹੁੰਦੀ ਏ ਕੋਈ ਕੀਮਤ ਨਹੀਂ ਉਦੋਂ ਤੇ ਲੋਕੀ ਬੈਠੇ ਰਹਿਣ ਕਰ ਲੈਣ ਲੋਕੀ ਵਿਚਾਰੇ ਆਪਣਾ ਮਸਾ ਮਸਾ ਥੋੜੇ ਥੋੜੇ ਪੈਸੇ ਜੋੜ ਕੇ ਕਿਸੇ ਤਰੀਕੇ ਨਾਲ ਕਰਕੇ ਆਪਣੇ ਘਰ ਬਣਾਉਂਦੇ ਆ ਪਰ ਜਦੋਂ ਜ਼ਮੀਨਾਂ ਦੇ ਰੇਟ ਵੱਧ ਜਾਂਦੇ ਆ ਉਦੋਂ ਇਹ ਕੋਡ ਦਾ ਸਾਰਾ ਲੈ ਕੇ ਉਹਨੂੰ ਡਾਣ ਵਾਸਤੇ ਆ ਜਾਂਦੇ ਆ ਇਹ ਸਾਰਾ ਸਾਲ ਗਲਤ ਹੈ ਇਹਦਾ ਨਹੀਂ ਕਰਨਾ ਚਾਹੀਦਾ ਸਰਕਾਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਰਕਾਰਾਂ ਅਗੇ ਵੀ ਔਰ ਭਗਵੰਤ ਮਾਨ ਸਾਡੇ ਮਾਨਯੋਗ ਨੇ ਸਾਡੇ ਸੀਐਮ ਸਾਹਿਬ ਨੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਔਰ ਬਾਕੀ ਸਾਰੇ ਮੰਤਰੀਆਂ ਨੂੰ ਇਹਨਾਂ ਦਾ ਪੱਖ ਸੁਣਿਆ ਜਾਵੇ ਅਗਰ ਇਹਨਾਂ ਕੋਲ ਰਜਿਸਟਰੀਆਂ ਵਗੈਰਾ ਨਹੀਂ ਹੈ ਜਿਵੇਂ ਅੱਜ ਦੀ ਗੱਲ ਹੈ ਤੇ ਇਹਨਾਂ ਨੂੰ ਅਲਾਟ ਕਰਕੇ ਜੋ ਵੀ ਤੁਹਾਡੀ ਵਕੀਰਤ ਬੰਦੀ ਹੈ ਇਹਨਾਂ ਕੋਲ ਵਸੂਲੇ ਜਾਵੇ ਲੇਕਿਨ ਕਿਸੇ ਨੂੰ ਘਰੋਂ ਬੇਕਾਰ ਨਹੀਂ ਕਰਨਾ ਚਾਹੀਦਾ ਕੋਈ ਅਗਲਾ ਬੰਦਾ ਕਿਸੇ ਨਾਲ ਦੇਖਿਆ ਕੁਰਾਨ ਕੀ ਹਿੰਸੀਬ ਜਿਹੜਾ ਬਜੂਰਾ ਬਜੂਰਾ ਕੋਲ ਦਾ ਛੋਟੇ ਬੱਚੇ ਆਉਣਗੇ ਜਾਂ ਕਿ ਲੋਕੀ ਅੱਜਕੱਲ ਮਹਿੰਗਾਈ ਦੇ ਵਿੱਚ ਬਸ ਆਪਣਾ ਕੰਮ ਮਸਾਂ ਹੀ ਪਾ ਲੈਂਦੇ ਆ ਆਪਣੇ ਬੱਚਿਆਂ ਨੂੰ ਵਿਚਾਰ ਤਲਾਰ ਰਹੇ ਆਾਰੇ ਗਰੀਬ ਲੋਕੋ ਬੈਠੇ ਉਹਨਾਂ ਦੇ ਮੀਰ ਤੋਂ ਉਹਨਾਂ ਨੂੰ ਕੋਈ ਨਹੀਂ ਜਿਹਨਾਂ ਨੂੰ ਬੇਕਾਰ ਹੋਈ ਸੀ ਨਹੀਂ ਕਰਨਾ ਚਾਹੀਦਾ ਉਹਨਾਂ ਕੋ ਜੋ ਸਰਕਾਰੀ ਜ਼ਮੀਨ ਦੀ ਕੀਮਤ ਕਰਦੇ ਉਹ ਕੀਮਤ ਉਹ ਲੈ ਲੈ ਜਾਂਦੇ ਨੇ ਲੋਕਿ ਸਰਕਾਰ ਲੋਕਾਂ ਵਾਸਤੇ ਆ ਜ਼ਮੀਨ ਸਰਕਾਰੀ ਹੈ ਇਸ ਲਈ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਦੀ ਜੋ ਕੀਮਤ ਲੱਗਦੀ ਹੈ ਉਹ ਸੋਲਣ ਚਾਹੀਦੀ ਹੈ ਉਹਨਾਂ ਨੇ ਦੇ ਕਰਨੀ ਕਰਨੀ ਨਹੀਂ ਉਹਨਾਂ ਨੂੰ ਲੱਗਦਾ ਆਪਣੀ ਗੱਲ ਸਵਾਪ ਚ ਰੰਗਾ ਜਾਂ ਕੀ ਜਾਂਦਾ